ਇਤਿਹਾਸ ਦੇ ਉਹਨਾਂ ਪੰਨਿਆਂ ਦੀ ਮੈਂ ਆਪ ਜੀ ਦੇ ਨਾਲ ਗੱਲ ਕਰਨ ਦੇ ਲਈ ਜਾ ਰਿਹਾ ਹਾਂ, ਜਿਨ੍ਹਾਂ ਨੂੰ ਸੁਣ ਕੇ ਲੱਗੇਗਾ ਆਪਾਂ ਨੂੰ ਵੀ ਅੰਗਰੇਜ਼ ਅਫਸਰ ਕਿਹੋ ਜਿਹੇ ਮੂਰਖ ਹੋਇਆ ਕਰਦੇ ਸੀ। ਇਤਿਹਾਸ ਦੀਆਂ ਅਜਿਹੀਆਂ ਘਟਨਾਵਾਂ ਹਨ ਜਿਹੜੀਆਂ ਅੰਗਰੇਜ਼ ਅਫਸਰਾਂ ਦੀ ਮੂਰਖਤਾ ਲੱਗਦੀਆਂ ਹਨ। ਅੱਜ ਤੋਂ 127 ਸਾਲ ਪਹਿਲਾਂ ਦੀ ਗੱਲ ਮੈਂ ਤੁਹਾਡੇ ਨਾਲ ਇਤਿਹਾਸਕ ਸਾਂਝੀ ਕਰ ਰਿਹਾ ਹਾਂ। ਪੰਜਾਬ ਦੀ ਧਰਤੀ ਉੱਤੇ ਅੰਗਰੇਜ਼ਾਂ ਦਾ ਰਾਜ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਖਤਮ ਕਰਕੇ ਉਹਨਾਂ ਨੇ ਅੰਗਰੇਜ਼ ਰਾਜ ਪੰਜਾਬ ਦੀ ਧਰਤੀ ਦੇ ਉੱਤੇ ਹੈ ਜਿਹੜਾ ਸਥਾਪਿਤ ਕੀਤਾ ਹੋਇਆ ਸੀ। ਅੰਗਰੇਜ਼ ਅਫਸਰ ਜੇਮਜ਼ ਸਕਵਾਇਡ, ਉਹ ਲੰਡੀ ਕੋਤਲ ਛਾਉਣੀ, ਫੌਜ ਦੀ ਛਾਉਣੀ ਜਿਹੜੀ ਕਿ ਪਾਕਿਸਤਾਨ ਦੇ ਵਿੱਚ ਖੈਬਰ ਪਖਤੂਨਖਵਾ ਦੇ ਇਲਾਕੇ ਦੇ ਵਿੱਚ ਪੈਂਦੀ ਹੈ, ਉਹ ਉਸ ਦੇ ਫੌਜੀ ਅਫਸਰ ਜੇਮਜ਼ ਦੇ ਅੰਡਰ ਸੀ, ਅੰਗਰੇਜ਼ੀ ਅਫਸਰ ਦੇ। ਇਹ 1898 ਈਸਵੀ ਦੀ ਗੱਲ ਹੈ। ਖੈਬਰ ਪਖਤੂਨਖਵਾ ਇਲਾਕਾ ਤੇ ਉੱਥੇ ਅੰਗਰੇਜ਼ਾਂ ਦੀ ਜਿਹੜੀ ਫੌਜੀ ਛਾਉਣੀ ਲੰਡੀ ਕੋਤਲ ਪਿੰਡ ਦੇ ਵਿੱਚ ਸਥਿਤ ਸੀ। ਇਸ ਛਾਉਣੀ ਦਾ ਅਫਸਰ ਸੀ ਜੇਮਸ ਸਕੁਆਇਡ। ਉਸ ਨੇ ਇੱਕ ਦਿਨ ਰਾਤ ਦੇ ਵੇਲੇ ਉਸਨੇ ਇੱਕ ਦਿਨ ਦਾਰੂ ਪੀਤੀ ਹੋਈ ਸੀ। ਦਾਰੂ ਪੀ ਕੇ ਉਹ ਰਾਤ ਦੇ ਵੇਲੇ ਟਹਿਲਣ ਦੇ ਲਈ ਆਪਣੀ ਮਹਿਲ ਦੇ ਵਿੱਚੋਂ ਛਾਉਣੀ ਦੇ ਵਿੱਚ ਨਿਕਲਿਆ। ਛਾਉਣੀ ਦੇ ਵਿੱਚ ਇੱਕ ਵੱਡਾ ਬੋਹੜ ਦਾ ਦਰਖਤ ਸੀ ਤੇ ਬੋਹੜ ਦੇ ਦਰਖਤ ਦੇ ਜਦੋਂ ਸਾਹਮਣੇ ਗਿਆ, ਉਹਨੂੰ ਇਉਂ ਲੱਗਿਆ ਵੀ ਬੋਹੜ ਉਹਦੇ ਵੱਲ ਨੂੰ ਤੁਰ ਰਿਹਾ ਹੈ, ਉਹਦੇ ਉੱਤੇ ਬੋਹੜ ਗਿਰ ਜਾਵੇਗਾ ਜਾਂ ਬੋਹੜ ਉਹਦੇ ਉੱਤੇ ਹਮਲਾ ਕਰ ਦੇਵੇਗਾ। ਇਸ ਅੰਗਰੇਜ਼ ਅਫਸਰ ਨੂੰ ਇੰਜ ਲੱਗਿਆ ਦਾਰੂ ਪੀਤੀ ਹੋਈ ਦੇ ਵਿੱਚ। ਤੇ ਉਸ ਦੇ ਨਾਲ ਉਸ ਨੇ ਫਿਰ ਆਪਣੇ ਨਾਲਦਿਆਂ ਨੂੰ ਆ ਕੇ, ਜਿਵੇਂ ਇਤਿਹਾਸ ਦੇ ਵਿੱਚ ਹਵਾਲਾ ਮਿਲਦਾ ਵੀ ਕੰਟੀਨ ਸਰਜੈਂਟ ਨੂੰ ਕਿਹਾ ਵੀ ਜਿਹੜਾ ਬੋਹੜ ਦਾ ਦਰਖਤ ਹੈ, ਉਸ ਨੂੰ ਮੇਰੇ ਉੱਤੇ ਹਮਲਾ ਕਰਨ ਦਾ ਦੋਸ਼ ਦੇ ਵਿੱਚ ਉਹਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਜਾਵੇ ਤੇ ਉਹਨੂੰ ਸੰਗਲ ਮਾਰ ਦਿੱਤੇ ਜਾਣ, ਉਹਨਾਂ ਨੂੰ ਬੇੜੀਆਂ ਦੇ ਵਿੱਚ ਜਕੜ ਲਿਆ ਜਾਵੇ। ਇਹ 1898 ਈਸਵੀ ਦੀ ਗੱਲ ਹੈ। ਇਵੇਂ ਹੀ ਫੌਜੀ ਅਫਸਰਾਂ ਨੇ ਇਵੇਂ ਹੀ ਕੀਤਾ। ਛਾਉਣੀ ਦੇ ਅਫਸਰ ਜੇਮਸ ਸਕੁਆਇਡ ਦੇ ਹੁਕਮਾਂ ਦੇ ਉੱਤੇ, ਜਿਹਨੂੰ ਸ਼ਰਾਬ ਪੀਤੀ ਦੇ ਵਿੱਚ ਇਹ ਲੱਗਿਆ ਸੀ ਬੋਹੜ ਦਾ ਦਰਖਤ ਮੇਰੇ ਉੱਤੇ ਹਮਲਾ ਕਰਨ ਲੱਗਿਆ, ਮੇਰੇ ਵੱਲ ਨੂੰ ਆ ਰਿਹਾ ਹੈ, ਉਸ ਦੇ ਹੁਕਮਾਂ ਦੇ ਉੱਤੇ ਉਸ ਬੋਹੜ ਨੂੰ ਸੰਗਲ ਮਾਰ ਦਿੱਤੇ, ਉਹਦੇ ਉੱਤੇ ਲਿਖ ਕੇ ਇੱਕ ਤਖਤੀ ਲਾ ਦਿੱਤੀ, "I am under arrest."
ਭਾਵ سی ਵੀ ਮੈਂ ਗ੍ਰਿਫਤਾਰ ਹਾਂ। ਇਹੋ ਮਤਲਬ ਇਹ ਜਿਹੜਾ ਹੁਣ ਅੰਗਰੇਜ਼ ਜੇਮਜ਼ ਦਾ ਫੈਸਲਾ ਸੀ, ਇਹ ਬੜਾ ਮੂਰਖ ਭਰਿਆ ਫੈਸਲਾ ਲੱਗਦਾ ਹੈ ਵੀ ਇੱਕ ਸ਼ਰਾਬੀ ਦਾ ਫੈਸਲਾ ਸੀ। ਸ਼ਰਾਬੀ ਦੀ ਮੂਰਖਤਾ ਦੀ ਨਿਸ਼ਾਨੀ ਤਾਂ ਇਹ ਹੈ ਉਹ ਹੈ, ਨਸ਼ੇ ਦੇ ਵਿੱਚ ਬੰਦਾ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਕਰ ਲਿਆ ਕਰਦਾ ਹੈ। ਪਰ ਅੱਜ ਤੱਕ 127 ਵਰ੍ਹੇ ਹੋ ਗਏ, ਉਹ ਜਿਹੜਾ ਬੋਹੜ ਦਾ ਦਰਖਤ ਲੰਡੀ ਕੋਤਲ ਫੌਜੀ ਛਾਉਣੀ ਪਾਕਿਸਤਾਨ ਦੇ ਵਿੱਚ ਖੈਬਰ ਪਖਤੂਨਖਵਾ ਦੇ ਇਲਾਕੇ ਦੇ ਵਿੱਚ ਹੈ, ਉਸ ਬੋਹੜ ਦੇ ਦਰਖਤ ਨੂੰ ਅੱਜ ਵੀ ਸੰਗਲ ਮਾਰੇ ਹੋਏ ਨੇ, ਕਿਉਂਕਿ ਉਸ ਅੰਗਰੇਜ਼ ਅਫਸਰ ਜੇਮਜ਼ ਨੇ ਕਿਹਾ ਤਾ ਵੀ ਇਹਨੂੰ ਸਦਾ ਲਈ ਸੰਗਲ ਮਾਰ ਦਿੱਤੇ ਜਾਣ, ਗ੍ਰਿਫਤਾਰ ਕਰ ਲਿਆ ਜਾਵੇ। ਅੰਗਰੇਜ਼ ਹਕੂਮਤ ਵੀ ਖਤਮ ਹੋ ਗਈ 1947 ਦੇ ਵਿੱਚ, ਪਾਕਿਸਤਾਨ ਦੇ ਵਿੱਚ ਇਸਲਾਮੀ ਹਕੂਮਤ ਆ ਗਈ, ਤੇ ਤਾਂ ਵੀ ਉਸ ਬੋਹੜ ਦੇ ਦਰਖਤ ਨੂੰ ਅੱਜ ਵੀ ਸੰਗਲਾਂ ਦੇ ਵਿੱਚ ਜਕੜਿਆ ਹੋਇਆ। ਉਸ ਨੂੰ ਸੰਗਲ ਨਹੀਂ ਖੋਲ੍ਹੇ ਗਏ। ਤੇ ਇਸ ਦੇ ਦੋ ਕਾਰਨ ਨੇ। ਇੱਕ ਕਾਰਨ ਤਾਂ ਇਹੀ ਹੈ ਵੀ ਅੰਗਰੇਜ਼ ਅਫਸਰ ਦੀ ਤਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਮੂਰਖਤਾ ਇਹੀ ਸੀ। ਪਰ ਸਵਾਲ ਇਹ ਉੱਠਦਾ ਵੀ ਜਦੋਂ ਹੁਣ ਇਸਲਾਮਿਕ ਹਕੂਮਤ ਹੈ ਉਸ ਇਲਾਕੇ ਦੇ ਵਿੱਚ, ਤੇ ਫੇਰ ਸੰਗਲ ਕਿਉਂ ਨਹੀਂ ਖੋਲ੍ਹੇ ਗਏ? ਜਿਹੜੇ ਦਾਨਸ਼ਮੰਦ ਲੋਕ ਹੁੰਦੇ ਨੇ, ਜਿਹੜੀਆਂ ਦੂਰ ਦ੍ਰਿਸ਼ਟੀ ਸੋਚਣ ਵਾਲੀਆਂ ਕੌਮਾਂ ਤੇ ਲੋਕ ਹੁੰਦੇ ਨੇ, ਉਹ ਆਪਣੇ ਵੈਰੀ ਤੇ ਆਪਣੇ ਦੁਸ਼ਮਣ ਦੀ ਮੂਰਖਮਤੀ ਤੋਂ ਵੀ ਆਪਣੇ ਲੋਕਾਂ ਦੇ ਲਈ ਉਪਦੇਸ਼ ਕੱਢ ਲੈਂਦੇ ਨੇ, ਪ੍ਰੇਰਨਾ ਸਰੋਤ ਉਸ ਘਟਨਾ ਦੇ ਵਿੱਚੋਂ ਕੱਢ ਲਿਆ ਕਰਦੇ ਨੇ। ਜਦੋਂ ਉੱਥੇ ਪੁੱਛਿਆ ਗਿਆ ਉੱਥੇ ਲੋਕਾਂ ਨੂੰ ਵੀ ਤੁਸੀਂ ਹੁਣ ਤੱਕ ਕਿਉਂ ਨਹੀਂ ਇਸ ਬੋਹੜ ਦੇ ਦਰਖਤ ਦੇ ਸੰਗਲ ਖੋਲ੍ਹੇ, ਅੰਗਰੇਜ਼ ਹਕੂਮਤ ਖਤਮ ਹੋ ਗਈ ਹੈ, ਤਾਂ ਉਹਨਾਂ ਲੋਕਾਂ ਦਾ ਇਹ ਕਹਿਣਾ ਹੈ ਵੀ ਅੰਗਰੇਜ਼ਾਂ ਦਾ ਇੱਕ FCR ਕਾਨੂੰਨ ਹੁੰਦਾ ਸੀ, ਫਰੰਟੀਅਰ ਕ੍ਰਾਈਮ ਰਿਪੋਰਟ। ਉਸ ਕਾਨੂੰਨ ਦੇ ਅਧੀਨ ਕਿਸੇ ਵੀ ਆਜ਼ਾਦੀ ਪਰਵਾਨੇ ਨੂੰ ਜਿਹੜਾ ਅੰਗਰੇਜ਼ ਹਕੂਮਤ ਦੇ ਵਿਰੁੱਧ ਹੁੰਦਾ ਸੀ, ਉਸ ਨੂੰ ਫੜ ਲਿਆ ਜਾਂਦਾ ਸੀ। ਨਾ ਉਸ ਕਾਨੂੰਨ ਦੇ ਅਧੀਨ ਦਲੀਲ ਸੁਣੀ ਜਾਂਦੀ ਸੀ, ਨਾ ਵਕੀਲ ਦੀ ਵਕਾਲਤ ਸੁਣੀ ਜਾਂਦੀ ਸੀ, ਨਾ ਕਿਸੇ ਸਬੂਤ ਦੀ ਲੋੜ ਹੁੰਦੀ ਸੀ। ਜਿਵੇਂ NSA ਲਾ ਦਿੱਤੇ ਜਾਂਦੇ ਆ ਅੱਜ ਕੱਲ੍ਹ ਇੰਡੀਆ ਦੇ ਵਿੱਚ, ਐਵੇਂ ਉਹ FCR ਜਿਹੜਾ ਕਾਨੂੰਨ ਸੀ, ਉਹ ਕਬਾਇਲੀ ਲੋਕ ਇਹ ਕਹਿੰਦੇ ਆ ਖੈਬਰ ਪਖਤੂਨਖਵਾ ਦੇ ਵੀ ਇਹ ਅੰਗਰੇਜ਼ ਹਕੂਮਤ ਦੇ ਜ਼ੁਲਮਾਨਾ ਪ੍ਰਵਿਰਤੀ, ਅੰਗਰੇਜ਼ਾਂ ਦੀ ਜਬਰ ਜ਼ੁਲਮ ਦੀ ਨੀਤੀ, ਸਾਡੇ ਲੋਕਾਂ ਉੱਤੇ ਕਿਹੋ ਜਿਹਾ ਉਹਨਾਂ ਨੇ ਜਬਰ ਜ਼ੁਲਮ, ਅਨਿਆਂ ਤੇ ਧੱਕੇਸ਼ਾਹੀ ਕੀਤੀ, ਉਸ ਨੂੰ ਆਪਣੀਆਂ ਕੌਮਾਂ, ਆਪਣੀਆਂ ਅਗਲੀਆਂ ਪੀੜ੍ਹੀਆਂ ਦੇ ਦਿਲਾਂ ਦੇ ਵਿੱਚ ਬਿਠਾਉਣ ਦੇ ਲਈ ਉਹ ਕਹਿੰਦੇ ਅਸੀਂ ਇਸ ਵਿਰਾਸਤ ਨੂੰ ਸਾਂਭਿਆ ਹੋਇਆ ਹੈ। ਜਦੋਂ ਅਸੀਂ ਇੱਥੇ ਆਉਂਦੇ ਹਾਂ, ਸਾਡੇ ਲੋਕ ਦੇਖਦੇ ਆ, ਸਾਨੂੰ ਅੰਗਰੇਜ਼ਾਂ ਦੇ ਉਹ ਗੁਲਾਮੀ ਦਾ ਸਮਾਂ ਚੇਤੇ ਆਉਂਦਾ ਹੈ, ਵੀ ਜਦੋਂ ਸਾਡੇ ਵਡੇਰਿਆਂ ਨੂੰ ਬਿਨਾਂ ਕੋਈ ਸਬੂਤ ਦੇ, ਬਿਨਾਂ ਕਿਸੇ ਦਲੀਲ ਵਕੀਲ ਸੁਣਿਆਂ ਸਜ਼ਾ ਦੇ ਦਿੱਤੀਆਂ ਜਾਂਦੀਆਂ ਸਨ, ਤੇ ਜੈਨ ਸਕੁਐਡ ਵਰਗੇ ਮੂਰਖ ਸ਼ਰਾਬੀ ਜਿਹੜੇ ਅਫਸਰ ਆ, ਉਹ ਤਾਂ ਬੋਹੜ ਦੇ ਦਰਖਤਾਂ ਨੂੰ ਵੀ ਕੈਦ ਕਰਕੇ ਰੱਖ ਲੈਂਦੇ ਸਨ। ਇਹੀ ਜਿਹੀ ਅੰਗਰੇਜ਼ਾਂ ਦੀ ਜ਼ੁਲਮਾਨਾ ਪ੍ਰਵਿਰਤੀ ਨੂੰ ਪ੍ਰਗਟ ਕਰਨ ਦੇ ਲਈ ਖੈਬਰ ਪਖਤੂਨਖਵਾ ਦੇ ਜਿਹੜੀ ਫੌਜੀ ਛਾਉਣੀ ਲੰਡੇ ਕੋਤਲ 'ਚ ਹੈ, ਉਸ ਦੇ ਵਿੱਚ ਇਸ ਬੋਹੜ ਦੇ ਦਰਖਤ ਨੂੰ ਤਾਂ ਨਹੀਂ ਸੰਗਲ ਖੋਲ੍ਹੇ ਗਏ।